ਓਰੀਜਿਨ ਤਾਂ ਮੈਨੂੰ ਪਤਾ ਨਹੀਂ ਸan francisco ਦਿੱਤਾ ਅੱਛਾ ਤੁਸੀਂ ਕੰਮ ਤੇ ਸੀਗੇ ਨਹੀਂ ਮੈਨੂੰ 2012 ਤੋਂ ਡਿਪੂਟੇਸ਼ਨ ਲੱਗੀ ਸੀ ਅੱਛਾ ਜੀ ਤੇ ਹਰੇਕ 6 ਮਹੀਨੇ ਬਾਅਦ ਮੈਂ ਹਾਜ਼ਰੀ ਲਗਾਉਂਦੀ ਸੀ ਅੱਛਾ ਤੇ 8 ਸਤੰਬਰ ਨੂੰ ਮੇਰੀ ਹਾਜ਼ਰੀ ਸੀ ਅੱਛਾ ਜੀ ਜਦ ਮੈਂ ਅੱਜ ਲਿਗਉਣ ਗਈ ਤੇ ਉਹਨਾਂ ਮੈਨੂੰ ਰੈਸਟ ਕਰ ਲਿਆ ਅੱਛਾ ਜੀ ਨਹੀਂ ਕੋਈ ਬਿਨਾ ਦੱਸੇ ਤੁਹਾਨੂੰ ਰੈਸਟ ਕਰ ਲਿਆ ਬਿਨਾ ਦੱਸੇ ਤਾਂ ਕੋਈ ਰੀਜ਼ਨ ਵੀ ਨਹੀਂ ਦੱਸਿਆ ਉਹਨੇ ਨਹੀਂ ਪਤਾ ਜੀ ਕਿਹੜਾ ਦਾਰਾ ਕਿ ਆਪਕੋ ਪਰਿਵਾਰ ਸੇ ਵੀ ਨਹੀਂ ਮਿਲਣੇ ਦਿਆ ਗਿਆ ਜਬ ਆਪ ਬਹੁਤ ਵਕਫਾ ਤੋਂ ਨਹੀਂ ਨਹੀਂ ਆਪਨੇ ਰਿਕੁਐਸਟ ਕੀਤੀ ਕਿ ਫੈਮਿਲੀ ਸੇ ਮਿਲਣੇ ਦਿਆ ਜਾਵੇ ਜਦੋਂ ਹੰਸਨ ਮੈਨੂੰ ਰਿਪੋਰਟ ਕੀਤਾ ਨਾ 10 12 ਦਿਨ ਬਾਅਦ ਮੇਰੀ ਫੈਮਿਲੀ ਨੇ ਰਿਕੁਐਸਟ ਕੀਤੀ ਅਸੀਂ ਟਿਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਤੁਸੀਂ ਨਹੀਂ ਇਸ ਤਰ੍ਹਾਂ ਪੇ ਜੋ ਅਸੀਂ ਆਪ ਲੈ ਕੇ ਜਾਵਾਂਗੇ ਟਿਕਟ ਵੀ ਸ਼ੋ ਕੀਤੀ ਉਹਨਾਂ ਨੂੰ ਪਰ ਉਹਨਾਂ ਸੁਣੀ ਨਹੀਂ ਨਹੀਂ 2012 ਤੋਂ ਜਦੋਂ ਲੱਗੀ ਸੀ ਫਾਈਲ 6 ਮਹੀਨੇ ਬਾਅਦ ਤੁਸੀਂ ਜਾਣਦੇ ਸੀ ਕਾ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇਦਾਂ ਰਹ ਰਹੇ ਆ ਉੱਥੇ ਜਿਹਨਾਂ ਦੀ ਫਾਈਲ ਲੱਗੀ ਹੋਏ ਥੋੜੀ ਅਸਾਈਲਮ ਦੀ ਫਾਈਲ ਲੱਗੀ ਸੀ ਹਾਂਜੀ ਤੇ ਉਹ ਐਵੇਂ ਬਿਨਾ ਦੱਸੇ ਕੀ اچانک ਉਹਨਾਂ ਨੇ ਕਿਉਂ ਤੁਸੀਂ ਲੱਗਣ ਦੱਸਦੇ ਆ ਨਾ 2012 ਤੋਂ ਮੈਨੂੰ ਡਿਪੋਟੀਸ਼ਨ ਲੱਗੀ ਸੀ ਕਿਉਂ ਮੇਰੇ ਕੋਲ ਪਾਸਪੋਰਟ ਨਹੀਂ ਸੀ ਮੇਰੇ ਕੋਲ ਪਾਸਪੋਰਟ ਨਹੀਂ ਸੀ ਪਾਸਪੋਰਟ ਨਹੀਂ ਸੀ ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਅੱਛਾ ਜੀ ਤੋਂ ਹਾਜ਼ਰੀ ਲਗਾਉਂਦੀ ਸੀ ਉਹ ਮੈਂ ਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰ ਲਗਾ ਕੇ ਉਹਦੀ ਅੱਗੇ ਡੇਟ ਦੇ ਦਿੰਦੇ ਸੀ ਸਭ ਕੁਝ ਹੀ ਮੇਰੇ ਕੋਲ ਵਰਕ ਪਰਮਿਟ ਸੀ ਉਸੀ ਸ੍ਰੀਚ IDC ਲਾਇਸੈਂਸ ਸਾਰਾ ਕੁਝ ਇਹ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫਾਲੋ ਕਰ ਰਹੇ ਸੀ ਕਿ ਇਹ ਪ੍ਰੋਸੀਜਰ ਹੋਰ ਵੀ ਫਾਲੋ ਕਰ ਰਹੇ ਨੇ ਜਿਨ੍ਹਾਂ ਨੂੰ ਮਤਲਬ ਰਿਪੋਰਟ ਨਹੀਂ ਕੀਤਾ ਜਾਂ ਇਸ ਪ੍ਰੋਸੀਜਰ ਦੇ ਅੰਡਰ ਸਿਖਾ ਰਹੇ ਉਹਨਾਂ ਨੂੰ ਸਾਰਾ ਰਿਪੋਰਟ ਕੀਤਾ ਜਾ ਰਿਹਾ ਹੈ ਜਿਹੜੇ ਜਿੱਥੇ ਮੈਂ ਰਹਿੰਦੀ ਉੱਥੇ ਤਾਂ ਮੈਨੂੰ ਪਤਾ ਨਹੀਂ ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ ਵੀ ਥੋੜਾ ਕੇਸ ਅਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਵਕੀਲ ਤੇ ਮੈਂ ਹੁਣ ਕੀਤਾ ਹੈ ਨਾ ਅੱਛਾ ਜੀ ਇੱਕ ਮਤਲਬ ਹੀ ਹੋਰ ਕਰਨਾ ਚਾਹਤ ਹੈ ਯੂਐਸ ਗਵਰਨਮੈਂਟ ਦਾ ਰਵਈਆ ਕਿਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਤੁਸੀਂ ਕੀ ਕਰ ਤੁਹਾਨੂੰ ਮੈਂ ਕੀ ਦੱਸਾਂ ਤੁਹਾਨੂੰ ਹੱਥ ਜੇ ਲਗਾਏ ਨਹੀਂ ਹੁੰਦੇ ਹਾਂ ਜੀ ਕਿਸੇ ਨਾਲ ਨਾਲ ਨਾ ਇਹ ਹੋ ਜਾਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ ਮਤਲਬ ਜੀ ਜਿਹੜਾ ਤੁਹਾਨੂੰ ਰੱਖਿਆ ਗਿਆ ਕੁਝ ਜਿੰਨਾ ਟਾਈਮ ਰੱਖਿਆ ਗਿਆ ਤੁਹਾਨੂੰ ਕਹਿੰਦੇ ਹੱਥਕੜੀਆਂ ਲਾਈਆਂ ਸੀ ਜਾਂ ਸਾਹਮਣੇ ਬੈਠਣ ਨੂੰ ਇਹ ਸੀ ਦੇਖਦੇ ਤੋਂ ਉਹਨੂੰ ਤੋਂ ਮਿਲ ਰਿਹਾ ਸੀ ਜੋ ਇੱਕ ਮੁੱਢਲੀ ਸਹੂਲਤ ਹੁੰਦੀ ਐ ਅਸੀਂ ਕਹਿੰਦੀ ਐ ਕਿ ਦਵਾਈਆਂ ਵਗੈਰਾ ਤੁਹਾਨੂੰ ਉਹਦੇ ਵਿੱਚ ਵੀ ਜਦੋਂ ਮੈਨੂੰ ਅਰੈਸਟ ਕੀਤਾ ਹੈ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ ਇੱਕ ਕੇ ਸਾਈਡ 'ਚ ਇੱਕ ਜੇ ਸਾਈਡ ਇੱਕ ਮੇਰੇ ਬੈਕ ਸਾਈਡ 'ਚ ਤੇ ਮੈਨੂੰ ਤਾਂ ਜਾਂਦਾ ਨਹੀਂ ਮੇਰੀ ਦੋਨੋਂ ਚੇਂਜ ਹੋਈਆਂ ਠੀਕ ਹੈ ਠੀਕ ਹੈ ਜੀ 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 ਬਾਈ ਸਰ ਯਾਰ ਚੱਕਰੋ ਜੀ ਜੀ ਬੋਲਦੇ ਰਹੀ ਮੈਂ ਕਮਰੇ 'ਚ ਜਰਮਨ ਨੇ ਲੈ ਕੇ ਗਏ ਫੋਟੋ ਲਈ ਉਹਨਾਂ ਮੇਰੀ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਰਾਤ ਪਰ ਮੈਂ ਉੱਥੇ ਰਹੀ ਹਾਂ ਕਮਰੇ 'ਚ ਕੱਲੀ ਠੰਡ ਬਹੁਤ ਸੀ ਨਾ ਉੱਥੇ ਕੋਈ ਲੇਟਰ ਨੂੰ ਜਗ੍ਹਾ ਕੋਈ ਮੇਰੇ ਤੋਂ ਨਾ نیچے ਬੈਠਾ ਜਾਂਦਾ ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ ਇੰਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰ ਕੀਤੀ ਐ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਏ ਫ੍ਰਿਜ ਨੂੰ ਫ੍ਰਿਜ ਨੂੰ ਤੋਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਏ ਬੇਕਸਪੀਟ ਉੱਥੇ ਫੇਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰ ਵਰਕ ਫੇਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਪੇਜ ਦਿੱਤਾ 3 ਵਜੇ ਕੋਈ ਫੈਮਿਲੀ ਨਾਲ ਕੰਟੈਕਟ ਸੀਗੇ ਤੁਸੀਂ ਫੈਮਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਉਹ ਵੀ ਜਿਸ ਤਰ੍ਹਾਂ ਵੀ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਵਿਕਲ ਸਪੀਡ ਮੇ ਚਲੇ ਗਈਆਂ ਫਿਰ ਇੱਕ ਕਾਊਂਟਰ ਹੁੰਦਾ ਹੈ ਕਾਊਂਟ ਦੇ ਵਿੱਚ ਜਿੰਨੇ ਮੇਰੇ ਕੋਲ ਪੈਸੇ ਹੈਗੇ ਸੀ ਉਹ ਫਿਰ ਮੇਰੇ ਕਾਊਂਟ ਚ ਪਾਉਂਦੇ ਸੀ ਪਰ ਤਾਂ ਜੀ ਹੋਰ ਗੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਇੰਨੀ ਸਖਤਾਈ ਹੋ ਗਈ ਹੈ ਖਾਸ ਕਰਸ ਵਾਰੀਆਂ ਪਿੰਨੀਆਂ ਉਹ ਵੀ ਰੋਕੀਆਂ ਜਾ ਰਹੀਆਂ ਹਨ ਜਾਂ ਕੋਈ ਚਾਹ ਪੱਤੀ ਲੈ ਕੇ ਜਾ ਰਿਹਾ ਉਹ ਵੀ ਰੋਕਿਆ ਜਾ ਰਿਹਾ ਇਹ ਚੀਜ਼ਾਂ ਵੀ ਹੋ ਰਹੀਆਂ ਨੇ ਤੁਸੀਂ ਕੀ ਦੇਖਿਆ ਹੁਣ ਤੱਕ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤੇ ਆਪਣੇ ਬਾਰੇ ਪਤਾ ਜੇ ਤੁਸੀਂ ਜਾਣੋ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਨਾਲ ਕਲੇਸ਼ ਹੋਇਆ ਉਸ ਤੋਂ ਬਾਅਦ ਇਹ ਸਾਰਾ ਕੁਝ ਆਮ ਆਨੂ ਪਤਣਾ ਪੈ ਰਿਹਾ ਹੱਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ ਅੱਛਾ ਜੀ ਜਦੋਂ ਮੈਨੂੰ ਸਨ ਫਰਾਂਸਿਸਕੋ ਤੋਂ ਗਏ ਨਾ ਧੋਵੇਂ ਮੇਰੇ ਹੱਥਾਂ ਨੂੰ ਤੇ ਪੈਰਾਂ ਨੂੰ ਲਾਈਆਂ ਸੀ ਮਾਤਾ ਜੀ ਆਪਨੇ ਕਹਾ ਮੈਡੀਸਨ ਲੈਣੀ ਹੈ ਮੈਂ ਖਾਣਾ ਵੀ ਖਾਣਾ ਉਹ ਸੁਣਦੇ ਨਹੀਂ अच्छा। खाने को क्या दिया गया आपको जैसे कुछ जानकारी मिली थी कि सिर्फ बर्फ दी गई और खाने को कुछ नहीं जो वो लोग देते थे वो मैं खा नहीं सकती कि मैं वेजिटेरियन नहीं जी जी। वो देते थे ब्रेड सैंडविच टर्की बीफ ऐसा वो मैं खाती नहीं पर जिन्होंने कितने दिन पाखे रहे रेस्ट कीता क्या थानो ये दसे क्या कि रीजन क्योंकि तुसी उथे ए तो कुछ लीगली हैगा ना पूछ सकदे आपा के क्योंकि जो मेरी फाइल लगी हुई है प्रोसीजर नु फॉलो कर रहे 33 साल उथे सीगे कौन ओ सुन दे ਕੋਈ ਜੀ ਕੋਈ ਵੀ ਗੱਲ ਕਰੋ ਨਹੀਂ ਸੁਣਦੇ ਤੁਹਾਡੇ ਨਾਲ ਉਸ ਪਲੇਨ ਕਾਗਜ਼ ਡਾਕੂਮੈਂਟ ਤੁਸੀਂ ਦਿੱਤੇ ਹੋਣੇ ਆਪਣੇ ਦਿੱਤੇ ਉਹਨਾਂ ਨੂੰ ਨਾ ਉਹ ਕੋਈ ਅਗਰ ਰਿਜਿਸਟਰ ਨਹੀਂ ਦਿੰਦੇ ਨਹੀਂ ਅੱਛਾ ਮਾਤਾ ਜੀ ਜਿਸ ਪਲੇਨ 'ਚ ਤੁਸੀਂ ਆਏ ਹੋ ਕਿੰਨੇ ਕ ਲੋਕ ਸੀ ਉਸ ਪਲੇਨ 'ਚ ਉਹ 132 ਲੋਕ ਸੀ ਸਾਰੇ ਇੰਡੀਆ ਦੇ ਸੀ ਕਿਸਾ ਉਹ ਕਹਿੰਦੇ 15 ਕ ਕਲੰਬੀਆ ਦੇ ਸੀ ਬਾਕੀ ਸਾਰੇ ਇੰਡੀਆ ਦੇ ਸੀ ਪਲੇਨ 'ਚ ਵੀ ਹੱਥ ਕੜੀਆਂ ਸੀ ਪਲੇਨ ਛਤ ਕੜੀਆਂ ਮੈਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥ ਕੜੀਆਂ ਕੋਈ ਦੋ ਅਫੀਸਰ ਚੰਗੇ ਸੀ ਜਰਮਨ ਵਾਹਕਲ ਸਪੀਡ ਲੈ ਕੇ ਗਿਆ ਨਾ ਇੱਥੇ ਕੜੀ ਲਗਾ ਕੇ ਉਹਦਾ ਫਿਰ ਇੱਕ ਅਫਸਰ ਆਇਆ ਸੀ ਉਹਨੇ ਕਿਹਾ ਵੀ ਨਹੀਂ ਇਹਨਾਂ ਨੂੰ ਹੱਥ ਕੜੀ ਨਹੀਂ ਲਗਾਉਣੀ ਕਿ ਮੇਰੀ ਦੋਨੋਂ ਨੀ ਚੇਂਜ ਹੋਈ ਮਤੁੱਤਰੀਆ ਨਹੀਂ ਜਾਂਦਾ ਜੀ ਜੇ ਤੁਸੀਂ ਇੰਡੀਆ ਇੱਕ ਕੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에ਅਰਪਲੇਨ 'ਚ ਮੈਨੂੰ ਹੱਥ ਕੜੀ ਨਹੀਂ ਲਗਾਈ ਬਾਕੀ ਸਭ ਦੇ ਲੱਗੀਆਂ ਸੀ ਪੈਰਾਂ ਨੂੰ ਤੇ ਹੱਥ ਨੂੰ ਲੱਗੀਆਂ ਸੀ ਆਗੇ ਕੀ ਕਿਆ ਲੜਾਈ ਆਤੀ ਹੈ ਤੁਸੀਂ ਬਸ ਜਾਣਾ ਚਾਹਤੀ ਹੈ ਇਹ ਰਹਿਣਾ ਚਾਹਤੀ ਹੈ ਆਪ ਕਿਆ ਮੇਰੀ ਫੈਮਲੀ ਵਾਹ ਹੈ ਸਾਰੀ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਉੱਥੇ ਪੋਤੀਆਂ ਨਾਲ ਗੱਲਬਾਤ ਹੁੰਦੀ ਹੈ ਜੀ ਕਹਿੰਦੇ ਬਹੁਤ ਤੁਹਾਨੂੰ ਯਾਦ ਕਰਦੀਆਂ ਨੇ ਜੀ ਤਾਂ ਫੋਨ ਤੇ ਕਰ ਮੈਂ ਜਦੋਂ ਨਹੀਂ ਬਾਤ ਸੁਣਨੀ ਮੈਂ ਗੱਲ ਨਹੀਂ ਕਰ ਸਕਦੀ ਕਿਉਂ ਮੈਂ ਪਾੜਿਆ ਉਹਨਾਂ ਨੂੰ ਮੈਂ ਉਹ ਤਾਂ ਸਾਰੇ ਵਰਕ ਲੀਗਲਸ ਨੇ ਸਾਰੇ ਲੀਗਲ ਉੱਥੇ ਲੈ ਰਹੇ ਨੇ ਦੁਬਾਰਾ ਜਾਣਾ ਚਾਹੋਗੇ ਜੀ ਚਾਹੋਗੇ ਮੇਰੀ ਫੈਮਿਲੀ ਹੈ ਤੇ ਹੁਣ ਤੁਸੀਂ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਹਾਂਜੀ ਉਹ ਕੀ ਕਹਿ ਰਹੇ ਨੇ ਕਿ ਕਿਵੇਂ ਆ ਕੇ ਡਾਕੂਮੈਂਟ ਪ੍ਰੋਸੀਡ ਕਰਨਾ ਹੈ ਦੀਪਕ ਕਾਲੂ ਆ ਗਿਆ ਹਾਂਜੀ ਉਹ ਕਾਰਵਾਈ ਕਰੇਗਾ ਵਿਚਾਰਾ ਸਾਰੀ اچھا ਕੋਈ ਵਸੀਚ ਨਹੀਂ ਉਹ ਮੈਨੂੰ ਤੇ ਜਦੋਂ ਮੈਨਾਂ ਗੱਲ ਕਰਦਾ ਉਹ ਕਹਿੰਦਾ ਤੁਸੀਂ ਮੇਰੀ ਮਾਂ ਜੇ ਮੈਂ ਤਾਂ ਇਹ ਨਹੀਂ ਹੈਗਾ ਵੀ ਮੈਂ ਤੁਸੀਂ ਮੈਨੂੰ ਸਮਝੋ ਕਿ ਮੈਂ ਤੁਹਾਡਾ ਲੋਰ ਤੁਸੀਂ ਮੈਂ ਬੇਟਾ ਤੁਹਾਡਾ ਤੁਸੀਂ ਮੇਰੀ ਮਾਂ ਜੀ ਮੈਂ ਜਿੰਨੇ ਮੈਨੂੰ ਇਹ ਕਹਿੰਦਾ ਬੀਜੀ ਜਿੰਨੇ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਗਵਰਨਮੈਂਟ ਆਫ ਇੰਡੀਆ ਸੇ ਕੀ ਮੰਗ ਕਰਤੇ ਆਂ ਭਾਰਤਿਆਂ ਤੇ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਹੱਸੇ ਤੋਂ ਦੇਖਿਆ ਜਾਵੇ ਤੁਸੀਂ ਨਹੀਂ ਉਸ ਤੋਂ ਪਹਿਲਾਂ ਵੀ ਬਹੁਤ ਮੌਜੂਦਾਂ ਰਿਪੋਰਟ ਦਿੱਤੇ ਗਏ ਨੇ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਟਰੰਪ ਟਰੰਪ ਬਾਅਦ ਦਾ ਜੋ ਵਿਦੇਸ਼ ਮੰਤਰਾਲੇ ਦਾ ਬਿਆਨ ਹੁੰਦਾ ਹੈ ਕਿ ਉਹਨਾਂ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਸੱਦੀ ਸ਼ਟ ਮੰਨਦੇ ਹੋ ਇਸ ਚੀਜ਼ ਨਹੀਂ ਕਿ ਨਮੀ ਕੋਈ ਨਹੀਂ ਤੁਹਾਨੂੰ ਲੱਗਦਾ ਕਿ ਇਹ ਸਾਰਾ ਕੁਝ ਹੋਇਆ ਜਦੋਂ ਪੀਐਮ ਮੋਦੀ ਉਹਨਾਂ ਦੇ ਨਾਲ ਕਲੈਸ਼ ਹੋਇਆ ਟਰੰਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਦੇ ਵਿੱਚ ਡਿਪੋਰਟ ਕੀਤੇ ਗਏ ਸੀ ਮੁੰਡਿਆਂ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਕਿਉਂਕਿ ਜੋ ਬਾਈਡਨ ਸੀ ਜਦੋਂ ਉਸ ਟਾਈਮ ਤਾਂ ਬਹੁਤ ਜਾਣੇ ਜਾਣੇ ਜਾ ਰਹੇ ਸੀ ਉਸ ਦਾ ਫੋਰਨ ਪੋਲਿਸੀ ਉਹਨਾਂ ਦੀ ਥੋੜੀ ਜੀ ਲੀਨਿਅਰ ਸੀ ਪਹਿਲਾਂ ਮੈਂ 92 ਦੀ ਉੱਥੇ ਆ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ ਕਦੀ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਮੈਂ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ ਹੁਣ 1 ਸਾਲ ਤੋਂ ਜ਼ਿਆਦਾ ਹੈ ਉਹਦੀ ਕੈਂਪੇਨਿੰਗ ਦਾ ਵੀ ਹਿੱਸਾ ਸੀ ਉਹ ਲਗਾਤਾਰ ਕਹਿੰਦੇ ਕੈਂਪੇਨਿੰਗ 'ਚ ਕਿ ਮੈਂ ਇਮੀਗ੍ਰੈਂਟਸ ਨੂੰ ਇੱਥੇ ਇਹੀ ਗੱਲ ਹੈ ਜਦੋਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ ਹੋ ਫਿਰ ਤੁਹਾਡੇ ਨਾਲ ਜਦੋਂ ਕੋਈ ਕੰਮ ਉੱਥੇ ਮਿਲਦੇ ਹੋਣੇ ਇਤਾਂ ਦੀ ਕਾਰਵਾਈ ਤੋਂ ਲੱਗਦਾ ਕਿਸੇ ਮੋਰ ਨਾਲ ਹੋਈ ਕਿਉਂਕਿ ਬਾਕੀ ਤਾਂ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਦੀ ਕਲਚਰ ਦੇ ਡੋਂਕੇ ਦੇ ਨਹੀਂ ਅੱਜ ਕੱਲ੍ਹ ਉੱਥੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ ਹਾਂਜੀ ਉਹ ਮੁੰਡਿਆਂ ਨੂੰ ਬਹੁਤ